ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਹੋ ਗਿਆ ਜੀ ਦਿਨ ਸ਼ੁੱਕਰਵਾਰ ਤੇ ਟੈਲਾਂ ਲਾ ਰਹੇ ਹਾਂ। ਸੋਨੂੰ ਹੁਣੀ ਦਿਖਾਉਂਦੇ ਆ ਜੀ ਤੁਹਾਨੂੰ। ਬਿਜਲੀ ਵਾਲੇ ਮੁੰਡੇ ਵੀ ਤਾਰਾਂ ਤੂਰਾਂ ਪਾ ਕੇ ਤੇ ਕੰਮ ਚੱਲ ਰਿਹਾ ਜੀ ਪੂਰਾ ਜ਼ੋਰਾਂ ਤੇ। ਹੁਣ ਹਫ਼ਤੇ ਦੀ ਰੈਸਟ ਲਈ ਆ ਮੁੰਡਿਆਂ ਨੇ। ਟੈਲੇ ਕੱਟ ਰਿਹਾ ਤੁਹਾਨੂੰ। ਲੋ ਜੀ, ਆਹ ਸਵੇਰ ਦੇ ਲੱਗੇ ਹੋਏ ਆ। ਆ ਬਾਥਰੂਮ 'ਚ ਥੱਲੇ ਥੱਲੇ ਲੱਗ ਗਈਆਂ ਜੀ ਟੈਲਾਂ। ਲਈ ਇੱਧਰਲਾ ਪਾਸਾ ਆ ਰਹਿ ਗਿਆ। ਮਿਸਤਰੀ ਸਾਹਿਬ ਡਟੇ ਹੋਏ ਆ ਸਾਡੇ। ਅੱਜ ਦੂਆ ਵੀਰ ਵੀ ਆਪਣਾ ਪਹੁੰਚਿਆ ਹੋਇਆ ਨਾਲ। ਆ ਪੱਟੀ ਪੁੱਟੀ ਵਾਲਾ ਕੰਮ ਨਿਬੜ ਗਿਆ ਜੀ ਆਪਣਾ, ਬਸ ਥੋੜੀ ਜਿਹੀ ਗਿੱਲ ਆ ਹਜੇ ਕੰਧਾਂ 'ਚ, ਕਿਉਂਕਿ ਉਹਦੇ ਕਰਕੇ ਹੁਣ ਕੰਮ ਵੀ ਆਪਾਂ ਨੇ ਥੋੜ੍ਹਾ ਜਿਹਾ ਰੋਕਤਾ ਤਾ ਵਿੱਚ ਨੂੰ। ਆਹ ਦੇਖੋ, ਕੰਧਾਂ ਦੇ ਵਿੱਚ ਨਾ ਥੋੜ੍ਹੀ ਥੋੜ੍ਹੀ ਹਜੇ ਗਿੱਲ ਆ, ਹਜੇ ਪ੍ਰੋਪਰ ਸੁੱਕੀਆਂ ਨਹੀਂ ਹੈਗੀਆਂ। ਇੱਧਰ ਵੀ ਸਾਰੇ ਬਾਲ ਪੱਟੀ ਜੀ ਫੇਰਦੇ ਹੁੰਦੇ ਆ ਜਿਹੜੀ, ਫਿਰ ਇਹ ਤੋਂ ਬਾਅਦ ਇਹਦੀ ਹੁਣ ਬਸ ਰਗੜਾਈ ਹੋਣੀ ਆ। ਇੱਥੇ ਸਾਹਮਣੇ ਹੀ ਟਾਇਲ ਇੱਥੇ ਵੀ ਆ ਜਾਣੀ। ਬਸ ਆ ਇਹਦਾ ਫਰਕ ਪੈ ਚੱਲਿਆ ਹੁਣ, ਥੋੜ੍ਹੀ ਥੋੜ੍ਹੀ ਜਿਹਾ ਥੱਲੇ ਥੱਲੇ ਤਾਂ ਸੁੱਕ ਗਿਆ। ਕੱਲ੍ਹ ਤੱਕ ਨਿਬੜ ਜੂ ਹਨਾ ਕੰਧਾਂ ਕੰਧਾਂ ਦਾ ਤਾਂ ਹਨਾ ਆਪਣਾ। ਆ ਬਿਜਲੀ ਵਾਲੀਆਂ ਤਾਰਾਂ ਤੂਰਾਂ ਪੈ ਗਈਆਂ ਜੀ ਆਪਣੀਆਂ। ਇੱਧਰ ਆ ਵੀ ਸਾਰੇ ਤਾਰਾਂ ਪਾ ਗਏ ਮੁੰਡੇ ਬਿਜਲੀ ਵਾਲੇ ਸੰਦੀਪ ਹੋਣੀ। ਕਮਰੇ ਕੁਮਰਿਆਂ 'ਚ ਵੀ ਪੈ ਗਈਆਂ ਸਾਰੀਆਂ। ਬਸ ਮਾੜਾ ਮੋਟਾ ਕੰਮ ਰਹਿੰਦਾ ਹੁਣ ਤਾਰਾਂ ਦਾ, ਬਸ ਮੁੜ ਕੇ ਬਸ ਉੱਪਰ ਸੁੱਚਾਂ ਸਾਚਾਂ ਹੀ ਲੱਗਣੀਆਂ ਐਂਡ ਦੇ ਵਿੱਚ। ਸਾਰਾ ਤਾਰਾਂ ਦਾ ਵੀ ਕੰਮ ਆਪਣਾ ਖਿੱਚਿਆ ਹੋਇਆ ਹੀ ਆ ਉਹਨਾਂ ਨੇ।
ਕੰਧਾਂ ਕੋਲਾ ਛੱਡ ਦਿੰਦਾ।
ਟੈਲੀ ਕੋਲਾ ਛੱਡਦੀ, ਕੰਧਾਂ ਛੱਡ ਦਿੰਦੀ ਆ ਕੋਲਾ।
ਹਾਂ, ਕੰਧਾਂ ਮਾੜੀਆਂ ਜ਼ਿਆਦਾ ਹੋਣ ਤੇ ਸੀਮੈਂਟ ਫੁੱਲ।
ਹਾਂ, ਤੇਰੀ ਐ ਵੀਡੀਓ ਬਣਾਓ ਇੱਕ ਕੋਲਾ ਟੈਲਾਂ ਪਰ ਵੀ ਲੱਗ ਜਾਂਦਾ ਹੈ।
ਹਾਂ, ਕੋਲਾ ਟਾਈਲਾਂ ਦੇ ਉੱਪਰ ਵੀ ਲੱਗਣ ਲੱਗਿਆ ਹੁਣ, ਕੰਧ ਪਰ ਵੀ ਲਾਇਆ ਆਪਾਂ ਨੇ ਪਹਿਲਾਂ। ਹੂੰ ਫਿਰ ਇੰਨਾ ਮੋਟਾ ਹੋ ਜਾਂਦਾ, ਦੇਖ ਇੰਨਾ ਮਾਲ ਹੋ ਗਿਆ, ਇੱਕ ਇੱਕ ਉਂਗਲ ਮਾਲ ਹੋ ਗਿਆ ਟਾਇਲ ਦੇ ਪਿੱਛੇ। ਆ ਜਾਣੀ ਡਿਜ਼ਾਈਨ ਜਿਹਾ ਬਣਾਉਣਾ ਜ਼ਰੂਰੀ ਹੈ ਇਹ ਪੱਤੀ ਵਾਲਾ, ਤਾਂ ਹੀ ਖੜਨੀ ਜਾ ਟਾਇਲ ਨਾ।
ਸਾਰੀ ਕਵਰ ਕਰਨੀ ਪੈਂਦੀ ਨਾ,
ਹਾਂ,
ਇੱਕੋ ਬਰਾਬਰ ਹੋ ਜਾਂਦਾ।
ਹੁਣ ਵੀਰੇ ਬੰਦ ਕਰ
ਫੜਨੇ ਵਾਲੀਆਂ ਆਈਆਂ ਦੇ ਆਹ ਵਾਲੀਆਂ ਹਨਾ। ਹੂੰ ਤੇ ਉਹਦੇ ਚਿੱਟੀ ਆ ਉਹ, ਫਿਰ ਇਹ ਉਹ ਜਿਹੜੀਆਂ ਚਿੱਟਾ ਚਿੱਟਾ ਪੀਸ ਆਹ ਵਾਲਾ, ਫਿਰ ਇਹ ਵੱਢ ਹੋ ਜਾਣਾ ਉਰੇ ਤੇ,
ਇਹ ਨਿਕ ਹਾਂਜੀ, ਖਤਮ ਹੋ ਜਾਣਾ।
ਇਹ ਇਹ ਵਿੱਚ ਰਹਿ ਜਾਣਾ ਜੀ ਫਿਰ ਇਹ ਵਾਲਾ।
ਉਹ ਵਿੱਚ ਰਹਿ ਜਾਏਗਾ, ਜਿਹੜਾ ਬਾਹਰ ਵੱਧ ਗਿਆ ਉਹ ਕ- ਕੰਢ ਨੂੰ ਖਤਮ ਹੋ ਜਾਏਗਾ।
ਨਹੀਂ, ਬਸ ਕੱਲੀ ਆ ਚਿੱਟੀ ਆ, ਖਤਮ ਆ ਬਾਕੀ ਸਾਰੇ।
ਬਸ ਇੱਦਾਂ ਲਾ ਦੇਣਾ ਬਈ ਇਹਦੇ ਉੱਪਰ, ਇਹਦੇ ਉੱਪਰ ਟਾਇਲ ਟ- ਟਿਕਾਉਣੀ ਆ ਉ- ਉਰੇ ਹਨਾ, ਇੱਥੇ ਟਿਕਾਉਣੀ
ਮੈਂ ਦਿਖਾਇਆ ਨਹੀਂ ਮੈਂ ਪੰਜ ਹਜ਼ਾਰ ਦਾ ਬੂਟਾ ਆਈਡੀਆ ਦੇ
ਹੈ। ਕਿੰਨੀ ਹੈ ਇਹਦੇ ਚ ਇਹ?
ਹਜ਼ਾਰ ਰੁਪਏ
ਹਜ਼ਾਰ ਪੀਸ ਐ ਚ ਹੈ।
ਪੰਜ ਹਜ਼ਾਰ ਦਾ।
ਆ ਇਹਦੇ ਚ ਹੈਗਾ ਆ ਡੇਢ ਸੌ ਪੀਸ।
ਹੂੰ।
ਹੂੰ ਸੀਮੈਂਟ ਹੈਗਾ ਆਪਣਾ ਆਹ ਵਾਲਾ, ਕਿਹੜਾ ਇਹ? ਚੱਲ ਦੇਖ, ਫਿੱਟ ਕਰਕੇ ਦੇਖਣਾ ਹੁਣ।
ਨਾ ਦੇਖਣਾ ਮਾੜਾ ਜਿਹਾ ਵੀ ਕੀ ਕੀ ਸਿਸਟਮ ਹੈ ਇਹ ਚ।
ਇੱਥੇ ਕੁਛ ਨਹੀਂ ਦਿੱਤਾ।
ਵੈਨ ਪਰਫੈਕਟ ਕਾਹਤੇ ਜਾ ਰਹੀ ਹੈ ਇਹ ਧਾਰੀ, ਨਹੀਂ ਤਾਂ ਹੁਣ ਆਪਣੇ ਰੱਸੀਆਂ ਜਿਹੀ ਮਿਣਦੇ ਰਹਿੰਦੇ ਤੇ ਆ ਦੇਖ ਲੈ ਕਿੱਦਾਂ ਦੀ ਟੈਕਨੋਲੋਜੀ ਆ ਗਈ ਹੁਣ।
ਹਾਂ।
ਲੈ
ਟਾਈਮ ਬਣਾ ਦਿੱਤੀ।
ਐਨ ਪਰਫੈਕਟ ਚਾਨਣਾ, ਐਨ ਪੂਰੀ ਉਹਦੇ ਪਰ ਜਾ ਰਿਹਾ। ਟਾਇਲ ਦੇ ਵੀ ਕਿੱਥੇ ਖਤਮ ਹੋ ਰਹੀ ਆ ਟੈਕਨੋਲੋਜੀਆਂ, ਪਰ ਹੁਣ ਜਿਉਂ ਜਿਉਂ ਟਾਈਮ ਨਿਕਲੀ ਜਾਂਦਾ ਟੈਕਨੋ।
ਆਹ ਬਾਹਰ ਵੀ ਦੋ ਹੈਗੇ ਚੱਕ
ਦੋ ਹੈਗੇ। ਤੂੰ ਇੱਥੇ ਲਾ ਦੇ।
ਇੱਕ ਉੱਪਰ ਉੱਪਰ ਚੱਕ, ਉੱਪਰ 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 ਚੱਕ ਮੜਾ ਦੋ ਤੇਰਾ
ਇੱਥੇ।
ਉਸਤਾਦ ਜੀ ਇੱਥੇ ਪਾਓ।
ਹਾਂ। ਥੋੜੀ ਆਪਣੇ ਕੋਲ ਕੋਈ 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 ਕੋਈ।
ਕਮਾਲ ਹੀ ਆ ਚੀਜ਼ ਹਨਾ।
ਮੇਰੇ ਉੱਠੀ ਮੜਾ ਇੱਥੇ
ਥੱਲੇ ਡਾਊਨ ਆ ਹਨਾ ਥੋੜੀ ਜੀ।
ਵੀਰੇ, ਮੈਂ ਰੱਖ ਕੇ ਦੇਖਿਆ ਤੇ ਕੌਲਾ ਕਿੰਨਾ ਚੀਜ਼
ਹਾਂ।
ਹੜਾ
ਕੋਈ
ਛੱਡ ਦੇ, ਲਾ ਦੇ।
ਕੋਈ ਚੱਕਰ ਨਹੀਂ, ਉੱਤੇ ਹੱਥ ਨਹੀਂ ਪਹੁੰਚਣਾ।
ਹੂੰ।
ਇਹ ਟਾਇਲ ਥੱਲੇ ਵਾਲੀ ਖੜਕਣੀ ਚਾਹੀਦੀ, ਜਿਹੜੀ ਥੱਲੇ ਵਾਲੀ ਪਹਿਲੀ ਟਾਇਲ ਹੈ। ਇੱਥੇ ਚੀਜ਼ਾਂ ਸਾਰੀਆਂ ਲੱਗਣੀਆਂ ਨੇ,
ਉਹ ਨਾਲੇ ਹੁਣ ਉਹ ਚ ਵਜਨ ਵੀ ਕਿੰਨਾ ਹੀਟਰ ਜੇ ਚ।
ਠੀਕ ਹੈ? ਇਹਦੇ ਵਿੱਚ ਸਾਰੀਆਂ ਚੀਜ਼ਾਂ ਲੱਗਣੀਆਂ ਨੇ।
ਫਿਰ ਉਹ ਟਾਇਲ 'ਚ ਕਿਹੜੀ ਵੱਜ ਕੇ ਲੱਗਣਾ।
ਇਹਦੇ ਵਿੱਚ ਕੋਈ ਚੀਜ਼ ਵੀ ਰੱਬ ਨਾ ਕਰੇ ਕੋਈ ਲੱਗ ਵੀ ਸਕਦਾ।
ਹਾਂ।
ਉੱਪਰ ਦੂਜੀ ਟਾਇਲ ਤੋਂ ਉੱਪਰ ਕਿਹੜਾ ਹੱਥ ਜਾਣਾ ਅਗਲੇ, ਜੇ ਮਾੜੇ ਮੋਟੇ ਖੜਕਦੀ ਵੀ ਹੋਊਗੀ ਉਹਦਾ ਕੋਈ ਨੁਕਸਾਨ ਨਹੀਂ। ਉੱਪਰ ਚਲੇ
ਹੂੰ।
ਹੱਥ ਉਹਦਾ ਕੋਈ ਲਾਉਣਾ ਕੁਛ ਉਹਦੇ, ਇਹ ਚੀਜ਼ਾਂ ਕੋਲ ਸਾਰਾ ਕੁਝ ਲੱਗਣਾ ਇਹਦੇ ਕੋਲ।
ਹਾਂ, ਇਹ ਤਾਂ ਹੈ।
ਮਾੜੀ ਮੋਟੀ ਖੜਕਦੀ ਉਹ ਚੱਲ ਜੂਗੀ, ਜੇ ਪੱਟਣੀ ਪੈਂਦੀ ਹੈ ਫਿਰ ਦੁਕਾਨਾਂ ਬਾਅਦ ਚ ਬਹੁਤ ਬਹੁਤ ਲੋਕਾਂ ਨੇ ਟਾਈਲਾਂ ਪੱਟੀਆਂ ਜੀ। ਇੱਕ ਕਈ ਵਾਰ ਟਾਇਲ ਛੱਡ ਜਾਂਦੀ ਹੈ ਸਾਰੀ ਕੋਲ ਦਿੱਲੀ।
ਨਾ ਨਾ, ਉਹ ਤਾਂ ਹੈ, ਜਿਵੇਂ ਹੁਣ ਉਹ ਸਾਲਾ ਹੈ ਵੀ ਉਹ ਵਜਨ ਜਿਹਾ ਕਿੰਨਾ ਉਹਦੇ 'ਚ।
ਹੁਣ ਜਿਵੇਂ ਟਾਈਲਾਂ ਤੇਰੀਆਂ ਬਾਹਰ ਮੀਂਹ ਚ ਪਈਆਂ ਜਾਂਦੀਆਂ, ਇਹ ਭੈਣ ਜੀ ਦਾ ਕੋਈ ਪਤਾ ਨਹੀਂ ਟਾਈਲਾਂ ਛੱਡ ਦੇਣ।
ਹਾਂ। ਵੀ ਨਾਲੇ ਗਿ- ਗਿੱਲੀ, ਕਈ ਗਿੱਲੀ ਕਰ ਕਰਕੇ ਲਾਉਂਦੇ ਹੁੰਦੇ ਆ।
ਇਹ ਇੰਡੀਆ ਵਾਲੀ ਟਾਇਲ ਥੋੜਾ ਗਿੱਲੀ ਕਰਕੇ ਲੱਗਣੀ, ਇੰਡੀਆ ਵਾਲੀ ਲੱਗਦੀ।
ਇਹ ਮੇਡ ਇਨ ਇੰਡੀਆ ਹੀ ਹੈ ਵੀ।
ਇੰਡੀਆ ਹੀ ਹੈ।
ਮੇਡ
ਇੰਡੀਆ ਹੈ,
ਨਾ, ਇੰਡੀਆ ਹੈ।
ਮੇਡ ਇਨ ਇੰਡੀਆ ਇਹ।
ਮੈਂ ਕਿਹਾ ਇੱਥੇ ਵਾਲੀ ਸੀ, ਇੱਥੇ ਵਾਲੀ ਟਾਇਲ ਨਹੀਂ ਲੱਗਦੀ।
ਨਾ ਨਾ ਨਾ, made in India, made in India tile ਇਹ। ਉਹ ਜਿਹੜੀ ਆਪਾਂ ਕੱਲ ਬਰੇਸ਼ੀਆ ਦੇਖ ਕੇ ਆਏ ਤੇ, ਉਹ ਵੀ ਮੇਡ ਇਨ ਇੰਡੀਆ ਦੀ।
ਹਾਂ, ਉਹ ਤਾਂ ਇੰਡੀਆ ਵਾਲੀ, ਉਹ ਤਾਂ ਮੈਨੂੰ ਪਤਾ।
ਇਹ ਵੀ ਇੰਡੀਆ ਵਾਲੀ ਆ, ਮੇਡ ਇਨ ਇੰਡੀਆ ਏਡੇ ਏਡੇ ਅੱਖਰਾਂ 'ਚ ਲਿਖਿਆ ਹੋਇਆ ਡੱਬਿਆਂ ਪਰ।
ਉਹ ਤਾਂ ਅਸੀਂ ਉਹ ਲੈ ਕੇ ਆਏ ਉੱਥੋਂ।
ਮੇਡ ਇਨ ਇੰਡੀਆ ਹੀ ਟਾਈਲਾਂ ਹੁੰਦੀਆਂ, ਜਿਹੜੀਆਂ ਵੀ ਟਾਈਲਾਂ ਆ ਰਹੀਆਂ ਨਾ, ਸਾਰੀਆਂ ਮੇਡ ਇਨ ਇੰਡੀਆ ਆ ਰਹੀਆਂ।
ਹਾਂ।
ਸਾਡੇ ਲੋਕ ਸਾਰੀ ਟਾਇਲ ਲਾਉਣੀ ਹੈ।
ਸਾਰੇ ਮਾਰਬਲ।
ਇਟਾਲੀਅਨ ਮਾਰਬਲ ਲਵਾਉਣਾ ਹੈ।
ਸਾਰੀ ਮਾਰਬਲ ਹੋਣਾ ਨਹੀਂ।
ਪਰ ਹੁਣ ਅੱਜ ਕੱਲ੍ਹ ਤਾਂ ਟਾਈਲਾਂ ਦਾ ਹੀ ਯੁੱਗ ਆ, ਹੁਣ ਤਾਂ ਟਾਈਲਾਂ ਹੀ ਚੱਲਦੀਆਂ।
ਹੈ। ਰੋਕੀ ਰੋਕੀ ਸਭ। ਚਲ।
ਹੁਣ ਤੇਰੀ ਵੀਰੇ ਲੱਕੜ ਨਿਕਲੀ ਜਾਣ ਲੱਗ ਜਾਂਦੀ।
ਬਸ ਚੱਲੀਏ ਫਿਰ, ਮੈਂ ਸਾਨੂੰ ਜਾਣਾ ਮਾੜਾ ਜਿਹਾ ਬਰੇਸ਼ੀਆ ਨੂੰ।
ਹਾਂ, ਸੇਵਾ ਮਹਾਰਾਜ
ਠੀਕ ਆ,
ਮੇਰੇ ਲਾਉਣ ਦੇ ਥੋੜੀ
ਫਿਰ ਮਿਲਦੇ ਆ।
ਹੋਰ ਹੋ ਜਾ ਥੋੜੀ।
ਹੋ ਜਾਣੀ ਵੀਰੇ।